ਪ੍ਰਸ਼ਾਦਾ ਪਾਣੀ ਤੇ ਨਾਲ ਦੁੱਧ ਚ ਪੱਤੀ ਦੇ ਲੰਗਰ ਚਲਾਵਾਂਗੇ ਸਵੇਰੇ। ਤਾਂ ਸਮਾਨ ਸਾਰਾ ਆਪਾਂ ਡਨ ਕਰ ਲਿਆ, ਮਸਾਂ ਹੀ ਪੂਰਾ ਪੂਰਾ ਆਇਆ ਨਾ।
ਹਾਂਜੀ ਹਾਂਜੀ।
ਡਿੱਗੀ। ਜੇ ਸਾਨੂੰ ਸਾਡੀਆਂ ਫਸਲਾਂ ਦੇ ਸਹੀ ਮੁੱਲ ਮਿਲਣ ਤੇ ਸਾਨੂੰ ਰੋਲਣ ਦੀ ਤੇ ਮੋਰਚੇ ਲਾਉਣ ਦੀ, ਧਰਨੇ ਲਾਉਣ ਦੀ ਕੀ ਲੋੜ ਪਵੇ? ਉਹ ਤਾਂ ਐਂ ਕਹਿੰਦੇ ਵੀ ਅਸੀਂ ਇੱਥੋਂ ਚੱਕੇ ਤੇ ਇੱਥੇ ਵੇਚ ਲਏ ਤੇ ਅਸੀਂ ਵਪਾਰੀ ਬੰਦੇ ਆ, ਅਸੀਂ ਪ੍ਰੋਫਿਟ ਕਰ ਸਕਦੇ ਆ। ਉਹ ਆਪਦਾ ਸਾਰਾ A to Z ਲਿਖ ਲੈਂਦੇ ਆ ਵੀ ਆਹ ਚੀਜ਼ ਇੰਨੇ ਦੀ ਆ ਤੇ ਇਹਦੇ ਚੋਂ ਇੰਨਾ ਖਰਚਾ ਕੱਢ ਕੇ ਤੇ ਇੰਨਾ ਸਾਨੂੰ ਪ੍ਰੋਫਿਟ ਚਾਹੀਦਾ। ਅੱਛਾ, ਜਿਹੜੀਆਂ ਨਵੀਆਂ ਸਰਕਾਰਾਂ ਬਣੀਆਂ ਇਹਨਾਂ ਨੇ ਤਾਂ ਜਮਾਂ ਹੀ ਸਾਨੂੰ ਧੋ ਕੇ ਰੱਖਤਾ। ਜਿਨ੍ਹਾਂ ਦੇ ਬੜੀਆਂ ਆਸਾਂ ਉਮੀਦਾਂ ਸੀਗੀਆਂ, ਇਹਨਾਂ ਨੇ ਤਾਂ ਜਲੂਸ ਕੱਢ ਕੇ ਰੱਖਤਾ ਸਾਡੇ ਕਿਸਾਨਾਂ ਦਾ। ਜਿੰਨੇ ਜੋਗੇ ਆ ਓਨਾ ਕਰਾਂਗੇ, ਬਾਕੀ ਆਪਾਂ ਕੌਣ ਕਰਨ ਵਾਲੇ, ਉਹ ਹੈਗਾ ਮੇਰਾ ਬਾਬਾ ਨਾਨਕ। ਕੈਂਟਰਾਂ ਕੋਲ ਜਾਣਾ ਹੀ ਆ ਜਾ। ਹੋਰ ਦੱਸੋ। ਲਓ ਬਈ, ਇਹ ਸਬਜ਼ੀ ਕੋਸ਼ਿਸ਼ ਕਰ ਲਈ ਆ ਬਾਏ। ਤੇ ਸਵੇਰੇ ਸਵੇਰੇ ਦਾ ਮਾਹੌਲ ਵੇਖ ਲਓ ਤੁਸੀਂ ਕਿਵੇਂ ਫਿਰ ਲਵਲੀ ਸੈੱਟ ਖਿੱਚੀ ਉਹਨਾਂ ਕੰਮ ਨੂੰ।
ਵਧੀਆ ਵਧੀਆ।
ਲਓ ਵੀ ਰੌਣਕ ਅੱਗੇ ਬਾਹਲਾ ਰੌਲਾ ਪਾਉਂਦੇ ਹੁੰਦੇ, ਰੌਲਾ ਜਿਹਾ ਨਹੀਂ ਪੈ ਰਿਹਾ ਹਨਾ।
ਹਾਂ।
ਅਸੀਂ ਬਈ ਕੱਲ ਨੂੰ ਲਾਉਣਾ ਲੰਗਰ ਸ਼ਹੀਦੀ ਦਿਨ ਤੇ, ਤੇ ਗਿੱਲਾਂ ਦੇ ਰਾਹ ਤੇ ਅਸੀਂ ਲੰਗਰ ਲਾਉਣੇ ਹੁੰਨੇ ਆ। ਤੇ ਇੱਧਰ ਲੈਣ ਆਏ ਸੀ ਅੱਜ ਸਵੇਰੇ ਸਵੇਰੇ ਸਬਜ਼ੀ। ਚੱਕ ਬਾਈ ਓਏ, ਸਾਰਾ ਕੁ ਆ ਗਿਆ ਡਨ, ਲੱਦ ਗਏ ਲੱਦ ਗਏ ਬਾਈ ਲਵਲੀ।
ਹੋਰ ਹੋਰ ਹੋਰ।
ਜਾ ਮੈਂ ਲਿਆਉਣਾ ਗੱਡੀ, ਸਮਾਨ ਸਾਰਾ ਡਨ ਹੋ ਗਿਆ। ਅੱਜ ਆਏ ਲਵਲੀ ਵਾਲੀ ਮਰੂਤੀ ਚ, ਲਵਲੀ ਮਾਰੀ ਜਾਂਦਾ ਸੀਸੇ ਦੇ ਕਪੜਾ। ਚੱਲ ਆ ਜਾ ਬਸ, ਆ ਜਾ ਆ ਜਾ ਆ ਜਾ ਆ ਜਾ। ਉਹ ਬਸ ਬਸ, ਉਹ ਬਸ ਕਰ, ਆ ਜਾ, ਸਾਫ ਆ। ਆਏ ਲੱਦ ਲਈ ਬਈ ਅਸੀਂ ਮਰੂਤੀ ਲਵਲੀ ਵਾਲੀ। ਬਈ ਮੰਡੀ 'ਚ ਵੈਸੇ ਹਰ ਇੱਕ ਚੀਜ਼ ਵਧੀਆ ਬਜਟ 'ਚ ਵਧੀਆ ਬਜਟ 'ਚ ਮਿਲ ਗਈ ਸਾਨੂੰ ਸਾਰੀ ਸਬਜ਼ੀ। ਤੇ ਹੁਣ ਬਾਬਾ ਮਿਹਰ ਕਰੇ ਤੇ ਬਾਬੇ ਦਾ ਹੀ ਆ ਸਾਰਾ ਕੁਝ, ਆਪਣਾ ਤਾਂ ਇੱਥੇ ਕੁਝ ਵੀ ਹੈ ਨਹੀਂ, ਸਹੀ ਹੈ ਨਾ?
ਹਾਂਜੀ ਹਾਂਜੀ।
ਤੇ ਅਸੀਂ ਕਿਹਾ ਚਲੋ ਵੀ ਪ੍ਰਸ਼ਾਦੇ ਪਾਣੀ ਦਾ ਪਿਛਲੇ ਸਾਲ ਵੀ ਲੰਗਰ ਲਾਇਆ ਸੀ ਅਸੀਂ, ਤੇ ਇਸ ਵਾਰ ਵੀ ਪ੍ਰਸ਼ਾਦਾ ਪਾਣੀ ਤੇ ਨਾਲ ਦੁੱਧ ਚ ਪੱਤੀ ਦੇ ਲੰਗਰ ਚਲਾਵਾਂਗੇ ਸਵੇਰੇ।
ਹਾਂ, ਲਾਇਆ ਸੀ ਬਾਈ ਨੇ।
ਤਾਂ ਸਮਾਨ ਸਾਰਾ ਆਪਾਂ ਡਨ ਕਰ ਲਿਆ, ਮਸਾਂ ਹੀ ਪੂਰਾ ਪੂਰਾ ਆਇਆ ਨਾ।
ਹਾਂਜੀ ਹਾਂਜੀ।
ਡਿੱਗੀ ਡੁੱਗੀ ਭਰ ਗਈ ਪੂਰੀ।
ਭਰ ਗਈ, ਵਾਹਿਗੁਰੂ ਦੀ ਕਿਰਪਾ।
ਚਲੋ ਬਈ ਹੁਣ ਚੱਲਦੇ ਆਂ। ਤੇ ਮਰੂਤੀ ਬਾਈ ਪੂਰੀ ਘੈਂਟ ਆ।
ਬੋਲੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਮਿਹਰ ਕਰੀ ਸੱਚੇ ਪਾਤਸ਼ਾਹ। ਮਰੂਤੀ ਹੈਗੀ ਵੀ ਲਵਲੀ ਦੀ ਪੂਰੀ ਘੈਂਟ ਆ। ਐਂ ਜੀ ਕਰਦਾ ਇਹਨੂੰ ਤਾਂ ਮੈਂ ਪੁੱਛਿਆ ਵੇਚਣੀ, ਦੱਸ ਦੇ ਬਾਈ। ਨਹੀਂ, ਪੂਰੀ ਸੈੱਟ ਮਲਾਈ ਵਰਗੀ ਆ, ਗੇਅਰ ਗੂਰ ਵਧੀਆ ਪੈਂਦੇ ਆ, ਓਕੇ ਆ ਕੰਮ ਆ। ਬੱਲੇ, ਮੰਡੀ 'ਚ ਲੱਗੀਆਂ ਪੂਰੀਆਂ ਰੌਣਕਾਂ। ਤੇ ਇੱਥੇ ਗੋਭੀ ਅੱਜ ਆਪਾਂ ਨੂੰ ਦਸ ਰੁਪਏ ਮਿਲੀ ਆ, ਬਾਰਾਂ ਗੋਭੀ ਬਾਰਾਂ ਰੁਪਏ ਆ ਤੇ ਗਾਜਰਾਂ ਵੀ ਤੇਰਾਂ ਰੁਪਏ ਨਾ, ਉਹ ਬਾਰਾਂ ਲਾਈਆਂ ਉਹਨੇ ਆਪਾਂ ਨੂੰ ਬਾਰਾਂ ਰੁਪਏ ਆ ਸਾਰਾ।
ਬਾਰਾਂ। ਹਾਂ ਹਾਂ, ਨਹੀਂ, ਗਾਜਰ ਹੈਗੀ ਆ ਬਾਰਾਂ ਤੇ ਗੋਭੀ ਗੋਭੀ ਦਸ ਆ, ਗੋਭੀ ਦਸ ਆ।
ਉਹ ਤੇਰਾਂ ਕਹਿੰਦਾ ਬਾਰਾਂ। ਹਾਂ
ਅੱਜ ਗੋਭੀ ਅੱਜ ਅੱਜ ਗੋਭੀ ਦਸ ਆ।
ਤੇ ਤੂੰ ਮੈਨੂੰ ਐਵੇਂ ਕਹੀ ਜਾਂਦਾ, ਉਹੀ ਤਾਂ ਗੱਲ। ਹਾਂ ਅੱਜ ਉਹ ਦਸ ਰੁਪਏ, ਉਹੀ ਤਾਂ ਮੈਂ ਤੈਨੂੰ ਆਣਾ, ਉਹ ਬਾਰਾਂ।
ਉਹ ਤੇਰੇ ਉਹ ਤੀਹ ਰੁਪਏ ਆਂਦਾ ਮੰਡੀ ਦੇ
ਉਹ ਨਾਰਮਲ ਤਾਂ ਪਤਾ ਹੀ ਆਪਾਂ ਨੂੰ ਵੀ ਤੀ ਆਪਾਂ ਵੀ ਪਾਸੇ ਪੁੱਛੀ ਆ, ਆਪਾਂ ਆਪਦੇ ਵਾਸਤੇ ਲੈ ਕੇ ਆਏ ਆ, ਵੇਖੀ ਆ।
ਮੰਡੀ ਰੇਟ ਵੀ ਤੀਹ ਰੁਪਏ ਆ।
ਗਾਜਰਾਂ ਉਹ ਪਾਸਿਓਂ ਅਸੀਂ ਲਈਆਂ ਮੈਂ ਆਪਦੇ ਵਾਸਤੇ, ਉਹ ਮਿਲੀਆਂ ਵੀਹ ਰੁਪਏ, ਉਹ ਹੈਗੀਆਂ ਬਾਰਾਂ ਰੁਪਏ, ਕੋਈ ਤੇਰਾਂ ਰੁਪਏ, ਬਾਰਾਂ ਰੁਪਏ। ਚਲੋ ਬਾਬਾ ਭਲੀ ਕਰੇ। ਤੇ ਕੱਲ ਨੂੰ ਸਾਰੇ ਜਣੇ ਜ਼ਰੂਰ ਗਿੱਲਾਂ ਦੇ ਰਾਹ ਤੇ ਪਹੁੰਚਿਆ ਜੋ, ਤੇ ਜ਼ਰੂਰ ਲੰਗਰ ਪ੍ਰਸ਼ਾਦਾ ਛਕ ਕੇ ਜਾਇਆ ਜੋ। ਇਹ ਗੁਰੂ ਕਾ ਲੰਗਰ ਕਿਸੇ ਇੱਕ ਦਾ ਨਹੀਂ ਆ, ਸਾਰਿਆਂ ਦਾ ਗੁਰੂ ਦਾ ਲੰਗਰ ਆ ਬਸ। ਜ਼ਰੂਰ ਆਇਆ ਜੋ ਮੇਰੇ ਵੀਰ, ਤੇ ਜ਼ਰੂਰ ਤਿਲ ਫੁੱਲ ਵੀ ਮਾਇਆ ਭੇਟਾ ਜ਼ਰੂਰ ਕਰਿਆ। ਐਂ ਦੀ ਚੱਲਦੇ ਆ। ਲਓ ਬਈ ਆਪਾਂ ਆਟਾ ਵੀ ਹੁਣ ਪੀਣ ਵਾਸਤੇ ਰੱਖਿਆ ਦਾ, ਟਾਈਮ ਹੁਣ ਦਸ ਵਜ ਚੱਲੇ ਆ, ਹੁਣ ਰੋਟੀ ਪਾਣੀ ਖਾਂਦੇ ਆ, ਨਾਲੇ ਜਾਣਾ ਖੇਤ। ਇਧਰ ਰੋਟੀਆਂ ਖਾਈ ਜਾਂਦੇ ਆ। ਕਿਵੇਂ ਹੋ? ਛਕੀਆਂ ਨੇ ਪ੍ਰਸ਼ਾਦੇ ਹੋ ਗਏ, ਛੁੱਟੀਆਂ ਲੈਣੇ ਨਜ਼ਾਰੇ। ਹੂੰ ਅੱਜ ਮਿੱਸੀਆਂ ਖਾ ਰਹੇ?
ਹਾਂਜੀ ਵਾਲੀਆਂ।
ਹੂੰ ਸਾਗ ਨਾਲ ਨਹੀਂ ਹੈ, ਮਿੱਸੀ ਰੋਟੀ ਖਾਏਗਾ। ਇੱਕ ਬੁੱਕਾ ਦੇ ਦਿਓ, ਪੱਕ ਗਈਆਂ, ਮੈਂ ਵੀ ਖਾ ਲਾਂ ਜੀ।
ਦਿੰਦੇ ਹਾਂ। ਹਾਂਜੀ।
ਲਿਆ ਮੈਨੂੰ ਖਵਾਓ ਬਾਈਟ। ਲੂਣ ਮਿਰਚ ਕਿਵੇਂ? ਸੁੱਪਾ ਥੋੜਾ ਲੂਣ ਘੱਟ ਲੱਗਦਾ ਮੈਨੂੰ।
ਇਹ ਤਾਂ ਕਹਿੰਦੇ ਪੂਰਾ, ਇਹ ਤਾਂ ਕਹਿੰਦੇ ਪੂਰਾ ਲੂਣ।
ਹੂੰ ਹੂੰ ਲੈ ਮੈਨੂੰ। ਕਣਕ ਬਣ ਗਈ ਆਪਣੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੀ ਘੈਂਟ ਆ। ਮੀਂਹ ਪੈਣ ਨਾਲ ਵਧੀਆ ਹੋ ਗਈਆਂ ਸਾਰੀਆਂ ਕਣਕਾਂ, ਤੇ ਹੁਣ ਧੁੱਪਾਂ ਹੀ ਆ ਲੱਗੀ ਜਾਂਦੀਆਂ। ਆ ਜਿੱਦਾਂ ਖਾਦ ਪਾਈ ਮਾੜਾ ਮੋਟਾ ਪਾਣੀ ਸੀ ਉਹ ਵੀ ਉੱਡ ਗਿਆ। ਧੁੱਪਾਂ ਲੱਗਦੀਆਂ ਨਾ, ਪਾਣੀ ਤਾਂ ਰੁਕਣਾ ਹੀ ਨਹੀਂ ਗਾ। ਬਾਕੀ ਪਿਛਲੇ ਸਾਲ ਆਪਾਂ ਬੀਜੀਆਂ ਸੀਗੀਆਂ ਜ਼ੀਰੋ ਨਾਲ ਹੀ ਬੀਜਦੇ ਹਾਂ ਅੱਗੇ, ਤੇ ਆਹ ਦੋ ਕੁ ਕਿੱਲੇ ਆਪਾਂ ਇੱਧਰ ਬੀਜਦੇ ਹੁੰਦੇ ਸੁਪਰ ਨਾਲ, ਪਰ ਐਤਕੀ ਸਾਰੀ ਸੁਪਰ ਨਾਲ ਬੀਜੀ ਆ ਤੇ ਵਧੀਆ ਲੱਗਾ ਐਤਕੀ ਤਾਂ ਸੁਪਰ ਸੀਡਰ ਨਾਲ ਬੀਜਣਾ। ਹਾਂ ਤਵੀਆਂ ਜ਼ਰੂਰ ਮਾਰ ਲਵੇ, ਤਵੀਆਂ ਜ਼ਰੂਰੀ ਹੈ, ਨਹੀਂ ਤਾਂ ਸੁੰਡੀ ਪੈਂਦੀ ਹੈ। ਤਵੀਆਂ ਜ਼ਰੂਰੀ ਆ। ਵੇਖ ਲਓ ਆਪਣੀ ਕਣਕ ਵਧੀਆ ਖੜੀ ਹੈ ਪੂਰੀ ਘੈਂਟ। ਸਵੇਰ ਸਵੇਰ ਦਾ ਟਾਈਮ ਆ। ਕਣਕ ਐਤਕੀ ਸੁਪਰ ਸੀਡਰ ਨਾਲ ਬੀਜ ਕੇ ਵੈਸੇ ਰੂਹ ਖੁਸ਼ ਹੋ ਗਈ। ਹਾਂ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਤਕੰਮਣ ਜਿਹਾ ਹੋ ਗਿਆ, ਔਖਾ ਹੋ ਗਿਆ, ਉਹਨਾਂ ਵਾਸਤੇ ਤਾਂ ਚਲੋ ਕਹਿਣਗੇ, ਪਰ ਤਵੀਆਂ ਜ਼ਰੂਰੀ ਮਾਰ ਕੇ ਨਾ ਫੇਰ ਹੀ ਗੱਲ ਬਣਦੀ ਆ। ਉਵੇਂ ਕਰਚਿਆਂ ਸੁੰਡੀ ਪੈਂਦੀ ਆ, ਨਾਲੇ ਇਹ 'ਚ ਆਪਾਂ ਤਵੀਆਂ ਮਾਰੀਆਂ ਫੇਰ ਵੀ ਕਿਤੇ ਕਿਤੇ ਸੁੰਡੀ ਸੀਗੀ, ਪਰ ਓਨਾ ਹਮਲਾ ਹੈ ਨਹੀਂ ਸੀਗਾ। ਕਣਕ ਪੂਰੀ ਘੈਂਟ ਆ। ਤੇ ਉਹ ਵੀ ਜਿਹੜੀ ਇੱਕ ਸੌ ਸਤਾਸੀ ਹੈ ਨਾ ਇਹ ਕਿਸਮ, ਇਹ ਬਹੁਤ ਜ਼ਿਆਦਾ ਮਸ਼ਰਾ ਕਰਦੀ ਹੈ ਤੇ ਪੱਤਾ ਵੀ ਇਹਦਾ ਚੌੜਾ ਹੁੰਦਾ, ਫੋਟੋ ਹੀ ਬਹੁਤ ਕਰਦੀ ਆ। ਡਿੱਗਣ ਦਾ ਇਹਦਾ ਖਤਰਾ ਪੂਰਾ, ਠੀਕ ਹੈ। ਜ਼ੀਰੋ ਨਾਲ ਤਾਂ ਬਹੁਤ ਘੱਟ ਡਿੱਗਦੀ ਆ, ਹੁਣ ਸੁਪਰ ਨਾਲ ਇਹਦੇ ਕੀ ਡਿੱਗਣ ਦਾ ਐਕਸਪੀਰੀਅੰਸ ਤਾਂ ਫਰੈਂਡ ਤੇ ਹੀ ਸ਼ੇਅਰ ਹੋਣਾ। ਬਾਕੀ ਅਜੇ ਖਾਦ ਆਪਾਂ ਪਰਸੋਂ ਪਾਈ ਆ ਤੇ ਹਜੇ ਖਾਦ ਦਾ ਕੋਈ ਅਸਰ ਤਾਂ ਹੋਇਆ ਨਹੀਂ, ਪਰ ਕਣਕ ਆਪਣੀ ਪੂਰੀ ਵਾਲਾ ਮਾਰ ਰਹੀ ਆ।
ਅੱਜ ਮੰਡੀ 'ਚ ਇੱਕ ਨਵਾਂ ਹੀ ਹੋਇਆ, ਉੱਥੋਂ ਵੀ ਕਈ ਗੱਲਾਂ ਸਿੱਖਣ ਨੂੰ ਮਿਲਦੀਆਂ। ਮੰਡੀ ਦੇ ਵਿੱਚ ਜਿਵੇਂ ਸਬਜ਼ੀ ਲੈਣ ਗਏ ਅਸੀਂ ਤੇ ਉੱਥੇ ਮੈਂ ਅਦਰਕ ਦਾ ਰੇਟ ਪੁੱਛ ਲਿਆ ਤੇ ਕਹਿੰਦਾ ਬਾਈ ਸੱਠ ਰੁਪਈਏ ਕਿੱਲੋ। ਮੈਂ ਕਿਹਾ ਯਾਰ ਥੋੜ੍ਹਾ ਮਹਿੰਗਾ, ਆਪਣੀ ਆਦਤ ਹੁੰਦੀ ਕਹਿਣ ਦੀ ਹੈ ਨਾ। ਮੈਂ ਉਹਨੂੰ ਕਿਹਾ, ਤੇ ਉੱਥੇ ਇੱਕ ਨਾਲ ਰੇਹੜੀ ਤੇ ਕੋਈ ਪਤਾ ਨਹੀਂ ਕੌਣ ਖੜਾ ਸੀ ਤੇ ਮੈਨੂੰ ਕਹਿੰਦਾ ਇਹ ਪਤਾ ਉੱਠਿਆ ਕਿੰਨੇ ਵਜੇ ਆ? ਮੈਂ ਕਿਹਾ ਯਾਰ ਇਹ ਉੱਠਿਆ, ਅਸੀਂ ਨਹੀਂ ਉੱਠਦੇ। ਜਿਨ੍ਹਾਂ ਨੇ ਇਹ ਅਦਰਕ ਪੈਦਾ ਕਰਕੇ ਤੇਰੀ ਮੰਡੀ ਤੱਕ ਲੈ ਕੇ ਆਂਦਾ, ਉਹ ਕਦੇ ਸੁੱਤੇ ਨੇ ਵੇਚ ਲਿਆ? ਇੰਨੀ ਦੂਰੋਂ ਮੈਂ ਕਿਹਾ ਅਦਰਕ ਆਇਆ, ਉਹਦੇ ਪੱਲੇ ਕੀ ਪਿਆ? ਮੈਂ ਕਿਹਾ ਜਾਗਣ ਵਾਲੇ ਤੁਸੀਂ ਇਕੱਲੇ ਨਹੀਂ ਹੈਗੇ, ਅਸੀਂ ਵੀ ਜਾਗਣ ਵਾਲੇ ਜਿਨ੍ਹਾਂ ਨੇ ਇਹ ਪੈਦਾ ਕੀਤਾ, ਕਿਸਾਨ ਆ ਅਸੀਂ। ਅਸੀਂ ਵੀ ਰਾਤਾਂ ਨੂੰ ਤੁਰੇ ਫਿਰਦੇ ਹਾਂ, ਅਸੀਂ ਵੀ ਮਿਹਨਤ ਕਰਦੇ ਹਾਂ। ਤੁਸੀਂ ਮਿਹਨਤ ਇੰਨੀ ਕੁ ਕੀਤੀ ਵੀ ਚਾਰ ਵਜੇ ਉੱਠ ਕੇ ਆ ਕੇ ਉੱਥੋਂ ਖਰੀਦਿਆ, ਚਾਲੀ ਰੁਪਈਏ ਖਰੀਦਿਆ, ਇੱਥੇ ਆ ਕੇ ਸੱਠ ਰੁਪਈਏ ਕਰਤਾ। ਮੈਂ ਕਿਹਾ ਕਿਸਾਨ ਜਿਹੜਾ ਪੈਦਾ ਕਰਦਾ ਉਹ ਇਹ ਨਹੀਂ ਕਹਿ ਸਕਦਾ ਆਪਦੀ ਫਸਲ ਤੇ। ਜਿਵੇਂ ਅਸੀਂ ਕਣਕ ਆਪਣੀ ਹੁਣ ਬਾਈ ਤੇਈ ਸੌ ਬਾਈ ਸਾਢੇ ਬਾਈ ਸੌ ਰੁਪਈਏ ਨੂੰ ਵਿਕਦੀ ਆ, ਆਪਾਂ ਕਦੇ ਇਹ ਕਿਹਾ ਵੀ ਸਾਨੂੰ ਐਤਕੀ ਮੁਨਾਫਾ, ਵੀ ਸਾਨੂੰ ਐਤਕੀ ਘਾਟਾ, ਸੀਜ਼ਨ ਸਾਡਾ ਘਾਟੇ ਦਾ ਤੇ ਸਾਨੂੰ ਇਹ ਵੱਧ ਚਾਹੀਦੀ ਹੈ? ਸਾਨੂੰ ਕੋਈ ਮੁੱਲ ਨਹੀਂ ਦਿੰਦੀ ਸਰਕਾਰ। ਮੈਂ ਕਿਹਾ ਅਸੀਂ ਵੀ ਜਾ ਕੇ ਕੱਢਦੇ ਆ, ਤੂੰ ਇਕੱਲਾ ਇਹ ਨਾ ਨਾ ਕਹਿ ਵੀ ਤੂੰ ਵੀਹ ਤੀਹ ਰੁਪਈਏ ਕਮਾਈ ਜਾਂਦਾ। ਹੁਣ ਗੋਭੀ ਦਾ ਰੇਟ ਅੱਜ ਮੰਡੀ ਦੇ ਵਿੱਚ ਦਸ ਰੁਪਈਏ ਸੀ ਤੇ ਆਮ ਜੇ ਗੋਭੀ ਆਪਾਂ ਨੂੰ ਤੀਹ ਰੁਪਈਏ ਮਿਲਦੀ ਆ, ਤੇ ਤੀਜਾ ਹਿੱਸਾ, ਦੋ ਹਿੱਸੇ ਕਮਾਈ ਕਰ ਗਿਆ ਉਹ ਬੰਦਾ। ਕੀ ਕੀਤਾ? ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਮਿਹਨਤ ਨਹੀਂ ਕਰਦੇ, ਤੁਰ ਫਿਰ ਕੇ ਵੇਚਦੇ ਆ, ਪਰ ਜਿਹੜਾ ਇੱਕ ਥਾਂ ਇੱਥੇ ਲੈ ਕੇ ਇੱਥੇ ਰੱਖ ਲਈ, ਪਰ ਇੱਦਾਂ ਦੀਆਂ ਗੱਲਾਂ ਨਾ ਨਾ ਕਰੇ, ਸਾਥ ਦੇਵੇ। ਕਿਸਾਨਾਂ ਦਾ ਹੁਣ ਇਸ ਟਾਈਮ ਕੋਈ ਸਾਥ ਨਹੀਂ ਦਿੰਦਾ, ਹਨਾ? ਕਿੰਨਾ ਹੁਣ ਧਰਨਾ ਚੱਲ ਰਿਹਾ, ਕੋਈ ਸਾਥ ਦਿੰਦਾ? ਦੂਜੇ ਕੋਈ ਨਹੀਂ ਸਾਥ ਦਿੰਦੇ। ਇਕੱਲਾ ਕਿਸਾਨ ਹੀ ਆ ਜਿਹੜਾ ਕਿਸਾਨ ਪਿੱਛੇ ਜਾਂਦਾ, ਦੂਜਾ ਕੋਈ ਵੀ ਨਹੀਂ ਦਿੰਦਾ। ਸਾਰੇ ਗੱਲਾਂ ਕਰਦੇ ਆ, ਇਹ ਵਿਹਲੜ ਆ, ਇਹ ਵਿਹਲੇ ਇਕੱਠੇ ਹੋਏ ਆ। ਯਾਰ ਅਸੀਂ ਮਿਹਨਤ ਨਹੀਂ ਕਰਦੇ? ਸਾਡੀ ਮਿਹਨਤ ਨਹੀਂ ਹੈਗੀ? ਅਸੀਂ ਵੀ ਚੌਵੀ ਘੰਟੇ ਤੁਰੇ ਫਿਰਦੇ ਆ। ਤੁਸੀਂ ਚਾਰ ਵਜੇ ਜਾ ਕੇ ਤੇ ਇਧਰੋਂ ਚੱਕ ਕੇ ਇੱਧਰ ਰੱਖ ਕੇ ਤੁਸੀਂ ਕਹਿ ਦਿੰਦੇ ਅਸੀਂ ਤੀਹ ਰੁਪਈਏ ਕਮਾਈ ਕਰਨੀ ਆ, ਤੇ ਯਾਰ ਅਸੀਂ ਕਿੱਥੇ ਜਾਈਏ? ਅਸੀਂ ਨਹੀਂ ਕਮਾਈ ਕਰਨੀ? ਅਸੀਂ ਤਾਂ ਚੌਵੀ ਘੰਟੇ। ਹੁਣ ਛੋਟੀਆਂ ਛੋਟੀਆਂ ਫਸਲਾਂ, ਇਸ ਵਾਰ ਝੋਨੇ ਤੇ ਕੀ ਹੋਇਆ, ਕੀ ਹਾਲਾਤ ਹੋਏ ਝੋਨੇ ਦੇ, ਸਾਡਾ ਝੋਨਾ ਕਿਵੇਂ ਵੇਖਿਆ ਉਹ ਸਾਨੂੰ ਪਤਾ, ਕਿਵੇਂ ਲੋਕਾਂ ਨੇ ਕਣਕਾਂ ਬੀਜੀਆਂ ਉਹ ਸਾਨੂੰ ਪਤਾ। ਆ ਹੁਣ ਛੋਟੀ ਛੋਟੀ ਕਣਕ ਆ, ਇਹਦੇ ਤੇ ਪਤਾ ਕਿੰਨਾ ਖਰਚਾ ਹੋਣਾ? ਜੇ ਖਰਚਾ ਹੋਣਾ, ਚੱਲ ਬਾਈ ਸੌ ਰੁਪਈਆ ਰੇਟ ਆ, ਤੇ ਜੇ ਇਹਦੇ 'ਚ ਹੁਣੇ ਕਿਹੜਾ ਇਹਨੂੰ ਸਿੱਟੇ ਲੱਗ ਗਏ, ਹਜੇ ਇਹਨਾਂ ਫਸਲਾਂ ਤੇ ਕਈ ਮੌਸਮਾਂ ਦੀਆਂ ਮਾਰਾਂ ਪੈਣੀਆਂ, ਇਹਨਾਂ ਤੇ ਗਰਮੀ ਸਰਦੀ ਪੈਣੀ ਆ, ਕੋਈ ਬਿਮਾਰੀ ਪੈਣੀ ਆ, ਖਰਚੇ ਆ, ਫੇਰ ਅਸੀਂ ਆਪਦੀ ਮਿਹਨਤ ਦਾ ਮੁੱਲ ਜਿੰਨਾ ਹੈਗਾ ਸਾਨੂੰ ਓਨਾ ਵੀ ਨਹੀਂ ਸਹੀ ਮਿਲਦਾ ਪ੍ਰੋਪਰ, ਐ ਸਾਨੂੰ ਓਨਾ ਵੀ ਨਹੀਂ ਸਹੀ ਮਿਲਦਾ। ਜੇ ਸਾਨੂੰ ਸਾਡੀਆਂ ਫਸਲਾਂ ਦੇ ਸਹੀ ਮੁੱਲ ਮਿਲਣ ਤੇ ਸਾਨੂੰ ਰੁਲਣ ਦੀ ਤੇ ਮੋਰਚੇ ਲਾਉਣ ਦੀ, ਧਰਨੇ ਲਾਉਣ ਦੀ ਕੀ ਲੋੜ ਪਵੇ? ਪਰ ਸਾਡਾ ਕੋਈ ਸਾਥ ਨਹੀਂ ਦਿੰਦਾ ਕਿਸਾਨਾਂ ਦਾ, ਤਾਂ ਕਿਸਾਨ ਸਾਥ ਨਹੀਂ ਦੇ ਰਿਹਾ, ਆ ਜਿਹੜੇ ਹੋਰ ਆ ਉਹਨਾਂ ਨੇ ਤਾਂ ਕਾਹਦਾ ਦੇਣਾ? ਉਹ ਤਾਂ ਐਂ ਕਹਿੰਦੇ ਵੀ ਅਸੀਂ ਇੱਥੋਂ ਚੱਕੇ ਤੇ ਇੱਥੇ ਵੇਚ ਲਏ ਤੇ ਅਸੀਂ ਵਪਾਰੀ ਬੰਦੇ ਆ, ਅਸੀਂ ਪ੍ਰੋਫਿਟ ਕਰ ਸਕਦੇ ਆ। ਉਹ ਆਪਦਾ ਸਾਰਾ ਏ ਟੂ ਜ਼ੈਡ ਲਿਖ ਲੈਂਦੇ ਆ ਵੀ ਆਹ ਚੀਜ਼ ਇੰਨੇ ਦੀ ਆ ਤੇ ਇਹਦੇ ਚੋਂ ਇੰਨਾ ਖਰਚਾ ਕੱਢ ਕੇ ਤੇ ਇੰਨਾ ਸਾਨੂੰ ਪ੍ਰੋਫਿਟ ਚਾਹੀਦਾ। ਅੱਛਾ ਤੁਸੀਂ ਲਿਖ ਲਏ ਤੇ ਸਾਡਾ ਪ੍ਰੋਫਿਟ, ਸਾਡਾ ਪ੍ਰੋਫਿਟ ਤਾਂ ਫਿਰ ਇੱਕ ਹੀ ਆ, ਬਾਬਾ ਨਾਨਕ। ਉਹ ਸਾਨੂੰ ਦੇਈ ਜਾਂਦਾ ਤੇ ਅਸੀਂ ਜਿੰਨੀ ਵੀ ਦੁਨੀਆ ਸੰਸਾਰ ਭਰਦੇ ਅਸੀਂ ਢਿੱਡ ਭਰਦੇ ਹਾਂ। ਆਪ ਅਸੀਂ ਭੁੱਖੇ ਰਹਿੰਦੇ ਹਾਂ ਤੇ ਦੂਜਿਆਂ ਦੇ ਅਸੀਂ ਢਿੱਡ ਭਰਦੇ ਹਾਂ। ਸਾਡੇ ਤੋਂ ਸਰਕਾਰਾਂ ਚੱਲਦੀਆਂ ਤੇ ਸਾਡੇ ਤੋਂ ਹੀ ਇਹ ਵਪਾਰੀ ਚੱਲਦੇ ਆ, ਠੀਕ ਆ ਨਾ? ਉਹ ਵਪਾਰੀ ਕੁਰਸੀਆਂ ਤੇ ਬਹਿ ਜਾਂਦੇ ਆ, ਤੇ ਗੱਲਾਂ ਕਰਦੇ ਆ ਸਾਨੂੰ, ਜਿਹੜੇ ਅਸੀਂ ਪੈਦਾ ਕਰਨ ਵਾਲੇ ਆ, ਅਸੀਂ ਗੱਲਾਂ ਕਰਾਉਂਦੇ ਆ। ਜਿਹੜਾ ਬੰਦਾ ਪੈਦਾ ਕਰਦਾ ਆ, ਹਰਿਆਲੀ ਪੈਦਾ ਕਰਦਾ, ਇਹ ਬੰਦਾ ਗੱਲਾਂ ਕਰਾਉਂਦਾ, ਇਹਨੂੰ ਗੱਲਾਂ ਸਹਿਣੀਆਂ ਪੈਂਦੀਆਂ। ਤੇ ਜਿਹੜੇ ਕੁਰਸੀਆਂ ਤੇ ਬੈਠੇ ਇੱਥੋਂ ਚੱਕੇ ਸਵੇਰੇ ਚਾਰ ਵਜੇ ਤੇ ਇੱਥੇ ਛੇ ਵਜੇ ਤੱਕ ਆਪਦਾ ਜੇਬ ਭਰ ਲਈ, ਉਹ ਗਿਆ ਚਲਾ, ਉਹ ਚੰਗਾ ਤੇ ਅਸੀਂ ਮਾੜੇ ਹੈਂ, ਅਸੀਂ ਕਿਸਾਨ ਮਾੜੇ। ਚਲੋ ਕੋਈ ਗੱਲ ਨਹੀਂ, ਸਾਡੇ ਨਾਲ ਸਾਡਾ ਬਾਬਾ ਨਾਨਕ ਖੜਾ, ਪੈਸਾ ਨਾਲ ਨਹੀਂ ਜਾਣਾ। ਕਿਰਤ ਦੀ ਕਮਾਈ ਜੋ ਅਸੀਂ ਕਰਦੇ ਹਾਂ ਹਨਾ, ਸਾਰੇ ਕਿਸਾਨ ਲੋਕ ਕਰਦੇ ਆ, ਉਹਨਾਂ ਦਾ ਤਾਂ ਫਿਰ ਰੱਬ ਰਾਖਾ, ਰੱਬ ਹੀ ਸਾਡੀ ਸੁਣਦਾ ਤੇ ਰੱਬ ਹੀ ਸਾਡਾ ਬੇੜਾ ਬੰਨੇ ਲਾਊਗਾ। ਬਾਕੀ ਹੋਰ ਤਾਂ ਕਿਸੇ ਨੇ ਨਹੀਂ ਲਾਉਣਾ, ਨਾ ਸਰਕਾਰਾਂ ਗੰਦੀਆਂ ਨੇ ਲਾਉਣਾ ਤੇ ਨਾ ਹੋਰ ਕਿਸੇ ਨੇ ਲਾਉਣਾ। ਆਹ ਜਿਹੜੀਆਂ ਨਵੀਆਂ ਸਰਕਾਰਾਂ ਬਣੀਆਂ, ਇਹਨਾਂ ਨੇ ਤਾਂ ਜਮਾਂ ਹੀ ਸਾਨੂੰ ਧੋ ਕੇ ਰੱਖਤਾ। ਜਿਨ੍ਹਾਂ ਦੇ ਬੜੀਆਂ ਆਸਾਂ ਉਮੀਦਾਂ ਸੀਗੀਆਂ, ਇਹਨਾਂ ਨੇ ਤਾਂ ਜਲੂਸ ਕੱਢ ਕੇ ਰੱਖਤਾ ਸਾਡੇ ਕਿਸਾਨਾਂ ਦਾ। ਤਾਂ ਅੱਗੇ ਅੱਗੇ ਵੀ ਹਜੇ ਜਲੂਸ ਨਿਕਲੂਗਾ, ਵੇਖੀ ਚੱਲਿਓ ਤੁਸੀਂ, ਬੜਾ ਜਲੂਸ ਨਿਕਲੂਗਾ। ਆਹ ਜਿਹੜੀ ਅਸੀਂ ਪੈਦਾ ਕਰਦੇ ਹਾਂ, ਸਾਡੀ ਫਸਲ ਦਾ ਕੋਈ ਮੁੱਲ ਨਹੀਂ ਯਾਰ, ਸਾਡੇ ਤੋਂ ਖਰੀਦ ਕੇ। ਚਲੋ ਛੱਡੋ ਇਹ ਗੱਲਾਂ ਬਾਤਾਂ ਨੂੰ, ਤੇ ਬਾਕੀ ਕੱਲ੍ਹ ਨੂੰ ਆਹ ਵਲੌਗ ਮੈਂ ਇੱਥੇ ਹੀ ਐਂਡ ਕਰ ਦੇਣਾ। ਤੇ ਕੱਲ੍ਹ ਨੂੰ ਸ਼ਹੀਦੀ ਦਿਹਾੜਾ ਤੇਰਾਂ ਪੋਹ, ਤੇ ਬੜੀ ਲਾਸਾਨੀ ਸ਼ਹਾਦਤ ਸਾਰਿਆਂ ਨੂੰ ਪਤਾ ਹਨਾ, ਤੇ ਬੜਾ ਜੋ ਹਨਾ ਕਿੰਨੇ ਸੌ ਸਾਲ ਹੋ ਗਏ ਆ। ਤੇ ਚਲੋ ਬਾਬਾ ਨਾਨਕ ਹਨਾ ਸਾਰਿਆਂ ਤੇ ਮਿਹਰ ਕਰੇ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਕੱਲ੍ਹ ਨੂੰ ਤੇਰਾਂ ਪੋਹ ਸਤਾਈ ਦਸੰਬਰ ਨੂੰ। ਤੇ ਚਲੋ ਅੱਜ ਲੰਗਰ ਦੀ ਸ਼ਾਮ ਨੂੰ ਕਰਦੇ ਹਾਂ ਤਿਆਰੀ, ਤੇ ਆਹ ਵਲੋਗ the and ਇੱਥੇ ਹੀ ਕਰਦੇ ਹਾਂ। ਜਿੰਨੇ ਜੋਗੇ ਆ ਓਨਾ ਕਰਾਂਗੇ, ਬਾਕੀ ਆਪਾਂ ਕੌਣ ਕਰਨ ਵਾਲੇ, ਉਹ ਹੈਗਾ ਮੇਰਾ ਬਾਬਾ ਨਾਨਕ ਤੇ ਆਪਣਾ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਜਿਨ੍ਹਾਂ ਨੇ ਸਰਬੰਸ ਵਾਰਤਾ, ਉਹਨਾਂ ਨੂੰ ਨਹੀਂ ਬਖਸ਼ਿਆ ਕਿਸੇ ਨੇ, ਤੇ ਆਪਾਂ ਤਾਂ ਕਿਹੜੇ ਬਾਗ ਦੀ ਮੂਲੀ ਆ। ਬਾਕੀ ਚਲੋ ਜੀ, ਵਲੌਗ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਜੋ। ਮਿਹਨਤੀ ਬੰਦੇ ਆ, ਮਿਹਨਤ ਕਰਦੇ ਆ, ਜੋ ਕਹਿੰਦਾ ਸੋ ਕਹੀ ਜਾਣ ਦੋ। ਮਿਹਨਤ ਕਰਕੇ ਖਾਣ ਦਾ ਵੀ ਵੱਖਰਾ ਹੀ ਨਜ਼ਾਰਾ ਹੁੰਦਾ। ਸੋ ਮਿਲਦੇ ਆ ਫਿਰ ਤੁਹਾਨੂੰ ਅਗਲੀ ਵੀਡੀਓ 'ਚ, ਜਿਉਂਦੇ ਵਸਦੇ ਰਹੋ, ਬਾਏ ਬਾਏ।